ਮੇਰਾ ਨਾਮ ਕ੍ਰਿਸ਼ ਹੈ। ਮੇਰੇ ਮੰਮੀ ਤੇ ਪਾਪਾ ਸਵੇਰੇ ਆਪਸ 'ਚ ਮੰਮੀ ਕਹਿ ਰਹੀ ਸੀ ਕਿ ਚਲੋ ਸਕੂਲੇ ਚਲੋ, ਨਿਆਣਿਆਂ ਨੂੰ ਬੁਲਾ ਰਹੀ ਸੀ। ਉਹ ਕੋਠੇ ਆਏ, ਥੱਲੇ ਆਂਦੇ ਪਹਿਲੇ ਥੋੜਾ ਜਿਹਾ ਬੋਲੇ ਕਿ ਤੂੰ ਹੌਲੀ ਨਹੀਂ ਬੋਲ ਸਕਦੀ? ਉਹ ਕਹਿੰਦੀ ਮੈਂ ਹੌਲੀ ਜੀ ਤੋਂ ਕਿਹਾ ਕਿਉਂਕਿ ਸਕੂਲ ਦਾ ਟਾਈਮ ਹੋ ਗਿਆ ਸੀ, ਮੁੜ ਕੇ ਤੁਹਾਨੂੰ ਪਤਾ ਪੰਜ ਮਿੰਟ ਰਹਿ ਗਏ ਸੀ ਤੇ ਮੁੜ ਕੇ ਸਕੂਲ ਅੰਦਰ ਐਂਟਰ ਨਹੀਂ ਹੋਣ ਦਿੰਦੇ। ਇੰਨੀ ਕੁ ਗੱਲ ਹੋਈ ਤੇ ਥੱਲੇ ਆਏ, ਆ ਕੇ ਪਹਿਲੇ ਤਾਂ ਮੰਮੀ ਦਾ ਗਲ ਘੋਟਿਆ ਉਹਨਾਂ ਨੇ। ਗਲ ਘੋਟਣ ਦੀ ਕੋਸ਼ਿਸ਼ ਕੀਤੀ, ਉੱਥੋਂ ਛੁਡਾਇਆ ਗਿਆ ਤੇ ਫਿਰ ਚਪੇੜਾਂ ਮਾਰ ਕੇ, ਚਪੇੜਾਂ ਮਾਰੀਆਂ ਦੋ ਤਿੰਨ। ਉਸ ਤੋਂ ਬਾਅਦ ਫਿਰ ਉਹਨਾਂ ਨੇ ਧੱਕਾ ਦਿੱਤਾ ਮੰਮੀ ਜੀ ਨੂੰ ਤੇ ਲਾਗੇ ਸਾਈਕਲ ਸੀ, ਉੱਥੇ ਜਾ ਕੇ ਡਿੱਗੇ ਮੰਮੀ। ਉਸ ਤੋਂ ਬਾਅਦ ਚਲੋ ਆਪਸ 'ਚ ਇਹਨਾਂ ਦੀ ਹੁੰਦੀ ਹੈ ਗੱਲਬਾਤ, ਫਿਰ ਉਹ ਚੱਲ ਪਏ ਘਰ ਨੂੰ, ਯਾਨੀ ਕਿ ਬਾਹਰ ਨੂੰ ਜਾਣ ਡਿਆ ਪਏ। ਉਸ ਤੋਂ ਬਾਅਦ ਫਿਰ ਦਾਦੀ ਜੀ ਆਏ ਕੋਠੋਂ, ਕਹਿੰਦੀ ਹਾਂ ਕੀ ਆ? ਤਾਂ ਆਂਦੇ ਕੋਠੇ ਪਹਿਲੇ ਉਹਨੇ ਸਿਰ ਲਿ- ਇੱਟ ਲਿਆਂਦੀ, ਕਹਿੰਦੀ ਲੈ ਪਾੜ ਦੇ ਮੇਰਾ ਸਿਰ। ਮੰਮੀ ਕਹਿੰਦੀ ਮੈਂ ਕਿਉਂ ਪਾੜਾਂ ਮਾਤਾ ਤੇਰਾ ਸਿਰ, ਮੈਂ ਪਾਗਲ ਥੋੜੀ ਨਾ ਹੈਗੀ ਆ। ਇੰਨੀ ਗੱਲ ਕਹੀ ਤੇ ਫਿਰ ਦਾਦੀ ਜੀ ਆਏ ਤਾਂ ਆਪਣਾ ਸਿਰ ਪਾ- ਮਾਰਨ ਦੇ ਚੱਕਰ 'ਚ ਨਾ ਉਹਨੇ ਮੰਮੀ ਦੇ ਸਿਰ 'ਤੇ ਇੱਟ ਮਾਰਦੀ ਤੇ ਫਿਰ ਬਾਹਰ ਨੂੰ ਚਲੇ ਗਈ। ਹਾਂਜੀ, ਮੰਮੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਕਹਿੰਦੇ ਜੇ ਇਦਾਂ ਨਹੀਂ ਨਾ ਘਰੋਂ ਜਾਂਦੀ, ਆਪਾਂ ਮਾਰ ਦੇਣੀ ਹੈ ਇਹਨੂੰ, ਜੇ ਜਿੰਦਾ ਨਹੀਂ ਜਾਂਦੀ ਤੇ। ਪੁਲਿਸ ਨੂੰ ਕੰਪਲੇਨ ਤਾਂ ਕੀਤੀ, ਵੇਖੋ ਹੁਣ ਪੁਲਿਸ ਦਾ ਕੀ ਐਕਸ਼ਨ ਹੁੰਦਾ, ਪਰ ਲੇਕਿਨ ਫਿਲਹਾਲ ਤੁਹਾਨੂੰ ਇਨਸਾਫ ਚਾਹੀਦਾ ਕਿ ਜਦੋਂ ਵੇਖੋ ਤਾਂ ਕਦੀ ਧੀ ਪਾੜ ਜਾਂਦੀ ਸਿਰ ਤੇ ਕਦੀ ਮਾਂ ਸਿਰ ਪਾੜ ਜਾਂਦੀ ਤੇ ਕਦੀ ਪਿਓ। ਹੈ ਤਾਂ ਘਰੇਲੂ ਝਗੜਾ, ਪਰ ਲੇਕਿਨ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਘਰੇਲੂ ਝਗੜੇ 'ਚ ਵੀ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਇਹ ਕਰਦੇ ਆ। ਇਹ ਕਹਿੰਦੇ ਕਿ ਘਰੋਂ ਕੱਢਣੀ, ਘਰੋਂ ਕਿੱਦਾਂ ਕੱਢ ਸਕਦੇ? ਤਾਂ ਸੋਲਾਂ ਸਤਾਰਾਂ ਸਾਲ ਵਿਆਹ ਨੂੰ ਹੋ ਚੁੱਕੇ ਨੇ।
ਸਰ ਪੂਜਾ ਸਰ, ਇੰਦਰਾ ਕਲੋਨੀ, ਗਲੀ ਨੰਬਰ ਤਿੰਨ, ਮੁਸਤਾਬਾਦ, ਬਟਾਲਾ ਰੋਡ। ਸਰ ਮੈਂ ਕੁਝ ਨਹੀਂ, ਸਵੇਰੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣੇ ਸੀ ਤੇ ਮੈਂ ਘਰ ਮੈਂ ਬੱਚਿਆਂ ਨੂੰ ਆਵਾਜ਼ ਮਾਰੀ ਵੀ ਆ ਜਾਓ, ਬੜਾ ਟਾਈਮ ਹੋ ਗਿਆ। ਤੇ ਘਰ ਵਾਲਾ ਮੇਰਾ ਬੋਲਣ ਲੱਗ ਪਿਆ ਕਿ ਵੀ ਤੂੰ ਕਿੱਦਾਂ ਬੋਲਦੀ ਆ, ਤੂੰ ਇੱਦ- ਕਿੱਦਾਂ ਬੋਲਣ ਦੀ। ਮੈਂ ਕਿਹਾ ਮੈਂ ਕੀ ਕਿਹਾ, ਮੈਂ ਕਿਹੜਾ ਕੁਝ ਗਲਤ ਕਿਹਾ, ਮੈਂ ਇਹੀ ਕਿਹਾ ਵੀ ਬੱਚੇ ਆ ਜਾਓ ਵੀ। ਤੇ ਇਹ ਗੱਲੋਂ ਸਾਡੀ, ਚਲੋ ਮੇਰੀ ਤੇ ਮੇਰੇ ਘਰ ਵਾਲੇ ਦੀ ਤੂੰ ਤੂੰ ਮੈਂ ਮੈਂ ਹੋਈ। ਉਹਨਾਂ ਨੇ ਮੇਰੇ ਤੇ ਹੱਥ ਵੀ ਚੁੱਕਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬਾਰ-ਬਾਰ ਹੱਥ ਚੁੱਕਦੇ ਚੰਗੀ ਗੱਲ ਨਹੀਂ। ਤੇ ਮੈਂ ਕਿਹਾ ਮੈਂ ਚਲੀ ਕੰਪਲੇਨ ਕਰਨ, ਤੇ ਮੈਂ ਕੰਪਲੇਨ ਕਰਨ ਆਉਣ ਡਈ ਸੀ ਤੇ ਮੈਂ ਆਪਣੇ ਬੇਟੇ ਨੂੰ ਦਿਲਮੀਤ, ਉਹ ਕੋਠੇ ਦਾਦੀ ਲੱਗ ਹੈ, ਮੈਂ ਉਹਨੂੰ ਆਵਾਜ਼ ਮਾਰਨ ਡਈ ਸੀ ਤੇ ਦਾਦੀ ਆਉਣ ਨਹੀਂ ਦਿੰਦੀ ਸੀ। ਤੇ ਬਸ ਜਦੋਂ ਮੈਂ ਉਹਨੂੰ ਆਵਾਜ਼ ਮਾਰੀ, ਆਪੇ ਥੱਲੇ ਆਈ ਤੇ ਆ ਕੇ ਮੇਰਾ ਈਟ ਮਾਰ ਕੇ ਸਿਰ ਪਾੜਤਾ। ਹਾਂਜੀ, ਉਹ ਬੜੇ ਚਿਰ ਦਾ ਕਹਿੰਦੇ ਇਹਨੂੰ ਘਰੋਂ ਕੱਢਣੀ ਆ। ਹਾਂਜੀ, ਘਰੋਂ ਕੱਢਣੀ ਤੇ ਆਪਾਂ ਇਦਾਂ ਹੀ ਕੱਢਣੀ ਆ, ਅਸੀਂ ਨਹੀਂ ਰੱਖਣੀ। ਕਿਆ ਪਤਾ ਸਰ ਕੀ ਇਹਨਾਂ ਦੇ ਦਿਮਾਗ 'ਚ ਹੈ, ਕਿਉਂ ਕੱਢਣੀ। ਨਹੀਂ ਸਰ, ਘਰ ਕੋਈ ਨਹੀਂ ਸੀ, ਬਸ ਘਰ ਵਾਲਾ ਸੀ ਤਾਂ ਉਹ ਵੀ ਉਹਨੂੰ ਆਪ ਨਹੀਂ ਪਤਾ ਲੱਗਿਆ ਕਿ ਕੀ ਹੋ ਗਿਆ, ਕਿਹੜੇ ਵੇਲੇ ਮਾਰਦੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਮੰਗ ਕਹਿੰਦੀ ਮੈਨੂੰ ਇਨਸਾਫ ਮਿਲੇ। ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਣੇ, ਜਿਹੜੇ ਕਹਿੰਦੇ ਘਰ ਆਈ ਨਹੀਂ ਰੱਖਣੀ, ਆਈ ਨਹੀਂ ਰੱਖਣੀ। ਸਤਾਰਾਂ ਸਾਲ ਮੇਰੇ ਵਿਆਹ ਨੂੰ ਹੋ ਗਏ, ਇਦਾਂ ਕਿੱਦਾਂ ਕੱਢ ਦੇਣ? ਦੋ ਬੱਚੇ ਹੈ ਮੇਰੇ, ਇੱਕ ਇੱਕ ਵੱਡਾ ਬੇਟਾ, ਇੱਕ ਮੇਰਾ ਪਹਿਲੇ ਘਰ ਵਾਲੇ ਦਾ ਹੈ, ਦੋ ਮੇਰੇ ਆ ਦੇ ਇਹ ਘਰ ਵਾਲੇ ਦੇ ਹੈ। ਹਾਂਜੀ।
ਪੂਜਾ ਵੱਲੋਂ ਕੰਪਲੇਂਟ ਆਈ ਹੈ, ਜਿਹੜਾ ਆਰੋਪੀ ਸੱਸ ਤੇ ਪਤੀ ਵੱਲੋਂ ਕੁੱਟਿਆ ਗਿਆ।
ਅ, ਇੱਕ ਪੂਜਾ ਪਤਨੀ ਮੰਗਤ ਸਿੰਘ ਤੇ ਮੰਗਤ ਸਿੰਘ ਦੀ ਮਾਤਾ ਸਰਜੀਤ ਕੌਰ, ਇਹਨਾਂ ਨੌ ਸੱਸ ਦਾ ਆਪਸ ਵਿੱਚ ਝਗੜਾ ਹੋਇਆ ਵਾ ਤੇ ਦੋਨਾਂ ਪਾਰਟੀਆਂ ਨੇ ਦਰਖਾਸਤਾਂ ਆਈਆਂ ਨੇ ਤੇ ਦੋਨਾਂ ਨੇ ਇੱਕ ਦੂਜੇ ਦਾ ਸਿਰ ਪਾੜੇ ਸੀ ਤੇ ਦੋਨਾਂ ਨੂੰ ਡਾਕਟ ਕੱਟ ਕੇ ਦਿੱਤੇ ਆ ਤੇ ਰਿਜ਼ਲਟ ਇਹਨਾਂ ਦੇ ਅਜੇ ਆਏ ਨਹੀਂ। ਰਿਜ਼ਲਟ ਮਿਲਦੇ ਆ ਤੇ ਉਹਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਊ।